ਤਰਨਤਾਰਨ 'ਚੋਂ ਡੇਅਰੀ ਮਾਲਕ ਤੋਂ ਫਿ\ਰੌ\ਤੀ ਮੰਗਣ ਵਾਲਿਆਂ ਵੱਲੋਂ ਫਾਇਰਿੰਗ। ਜ਼ਿਲ੍ਹਾ ਤਰਨਤਾਰਨ ਦੇ ਗੋਇੰਦਵਾਲ ਬਾਈਪਾਸ ਨੇੜੇ ਸੋਮਵਾਰ ਰਾਤ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਡੇਅਰੀ ਤੇ ਫਾਇਰਿੰਗ ਕੀਤੀ ਗਈ। ਡੇਅਰੀ ਮਾਲਕ ਸ਼ਿਵ ਕੁਮਾਰ ਨੇ ਦੱਸਿਆ ਕਿ 5 ਮਹੀਨੇ ਪਹਿਲਾਂ ਗੈਂਗਸਟਰ ਵੱਲੋਂ 50 ਲੱਖ ਦੀ ਫਿ\ਰੌ\ਤੀ ਮੰਗੀ ਗਈ ਸੀ। ਉਹਨਾਂ ਕਿਹਾ ਕਿ ਪੁਲਿਸ ਨੇ ਸੁਰੱਖਿਆ ਦਿੱਤੀ, ਪਰ ਇੱਕ ਮਹੀਨਾ ਪਹਿਲਾਂ ਹੀ ਹਟਾ ਲਈ ਗਈ। ਹੁਣ ਫਾਇਰਿੰਗ ਹੋਣ ਨਾਲ ਹੜਕੰਪ ਮੱਚ ਗਿਆ। ਸ਼ਿਵ ਕੁਮਾਰ ਨੇ ਦੱਸਿਆ ਕਿ ਸ਼ੀਸ਼ੇ ਫਟਣ ਕਾਰਨ ਉਸ ਦੀ ਜਾਨ ਬਚ ਗਈ। ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਜਾਰੀ ਹੈ। CCTV footage ਦੇ ਆਧਾਰ ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਚੱਲ ਰਹੀ ਹੈ। ਬਾਕੀ ਤੁਸੀਂ ਖੁਦ ਸੁਣੋ ਕੀ ਕਹਿਣਾ ਹੈ ਪੀੜਤ ਲੋਕਾਂ ਦਾ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦਾ।
ਸਤਿ ਸ਼੍ਰੀ ਅਕਾਲ ਭਾਊ ਜੀ, ਮੈਂ ਤਰਨਤਾਰਨ ਏਰੀਆ ਦਾ ਰਹਿਣ ਵਾਲਾ ਹਾਂ ਤੇ ਦਿਨੇਸ਼ ਡੇਅਰੀ ਦੇ ਨਾਲ ਮੇਰਾ ਖੁਦ ਦਾ ਆਪਣਾ ਬਿਜ਼ਨਸ ਹੈ ਤੇ ਉਹਦੇ ਨਾਲ ਹੀ ਦੁਕਾਨ ਰਣਵੀਰ ਸਿੰਘ ਹੈ। ਮੈਂ ਸੇਰੋਂ ਫਾਈਨੈਂਸ ਤੇ ਆਪਣਾ ਕੰਮ ਕਰਦਾ, ਨਾਲ ਹੀ ਹੈ ਮੇਰੀ ਦੁਕਾਨ। ਅੱਜ ਤੋਂ 4 ਮਹੀਨੇ ਪਹਿਲਾਂ ਸਰ ਇਹਨਾਂ ਨੂੰ ਆਈ ਸੀ ਧਮਕੀ ਤੇ ਡੇਢ ਮਹੀਨਾ ਸਰ ਪ੍ਰਸ਼ਾਸਨ ਰਿਹਾ ਇਹਨਾਂ ਦੇ ਗਨਮੈਨ ਇੱਥੇ। ਤੇ ਗਨਮੈਨ ਹਟਣ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਵੀ ਸਰ ਹੁਣ ਕਿਉਂ ਹਟਣ ਲੱਗੇ ਜੀ? ਉਹਨਾਂ ਨੇ ਕਿਹਾ ਵੀ ਉਹ ਬੰਦੇ ਫੜੇ ਗਏ ਆ, ਉਹ ਬੰਦੇ ਨੇ ਧਮਕੀ ਦਿੱਤੀ ਸੀ। ਉਸ ਤੋਂ ਬਾਅਦ ਸਰ ਮੈਂ ਫਿਰ ਇਹਨੂੰ ਪੁੱਛਿਆ ਵੀ ਆਪਾਂ ਨੂੰ ਸਿਕਿਉਰਿਟੀ ਦੀ ਲੋੜ ਆ ਕਰੀਏ, ਉਹਨਾਂ ਨੇ ਬੰਦੇ ਫੜੇ ਗਏ। ਅੱਜ ਬੰਦੇ ਗਏ ਫੜੇ, ਮੈਨੂੰ ਉਹ ਕੋਈ ਦੁੱਖ ਨਹੀਂ, ਮੈਨੂੰ ਇਹ ਦੁੱਖ ਆ ਸਰ ਵੀ 2 ਦਿਨ ਹੋਏ ਆ, ਸਿਰਫ 2 ਦਿਨ ਹੋਏ, ਕੱਲ ਲਵਾਇਆ ਪਰ ਟਫਨ, ਅੱਜ ਗੋਲੀ ਚੱਲਣ ਦਾ ਮਤਲਬ ਕੀ ਸਰ? ਇਹਦੇ ਵਿੱਚ ਸਰ ਮੈਂ ਨਾ ਕੱਲ ਨਹੀਂ ਪਰਸੋਂ ਗਿਆ ਵਾਂ ਥਾਣੇ, ਮੈਂ ਸਰ ਉਹਨਾਂ ਨੂੰ ਪੁੱਛਿਆ ਵੀ ਇਦਾਂ ਸਾਰਾ ਪ੍ਰੋਬਲਮ ਚੱਲਣ ਦੀ ਆ ਵੀ ਇੱਕ ਬੰਦੇ ਨੂੰ ਨਾ ਇੱਕ ਦੋ ਗੋਲੀਆਂ ਫੜ ਲਈਆਂ, ਕੋਈ ਵੀ ਬੰਦਾ ਦਿਮਾਗੀ ਪ੍ਰੋਬਲਮ, ਤੇ ਉਹਨਾਂ ਨੇ ਕਿਹਾ ਵੀ ਐਸਐਸਪੀ ਸਾਹਿਬ ਦੀ ਨਿਗਾਹ ਦੇ ਵਿੱਚ ਆ ਵੀ ਇੱਦਾਂ ਉੱਦਾਂ। ਮੈਂ ਸਰ ਉਹ ਇੱਕ ਦਿਮਾਗੀ ਪ੍ਰੋਬਲਮ ਉਹਨੂੰ ਛੱਡਦੀ ਤੇ ਮੈਂ ਸਰ ਵੀ ਜੇ ਉਹਨਾਂ ਨੂੰ ਇੰਨੀ ਪ੍ਰੋਬਲਮ ਹੈ ਉਸ ਕੰਮ ਤੋਂ ਤੇ ਉੱਥੇ ਤੇ ਇੰਨਾ ਅਵੇਅਰ ਆ ਤੇ ਇਸ ਚੀਜ਼ ਦੇ ਅਵੇਅਰ ਕਿਉਂ ਨਹੀਂ ਹੈਗੇ ਆਪਾਂ? ਉਹ ਬੰਦਾ ਠਰ ਠਰ ਕੰਬਣ ਡਿਆ, ਰੋਜ਼ ਕੰਬਣ ਡਿਆ। ਅੜੀ ਐਸਓ ਸਾਹਿਬ ਆਏ ਇੱਥੇ ਸਵੇਰੇ ਹੁਣੇ, ਮੈਂ ਉਹਨਾਂ ਨੂੰ ਮਿਲ ਕੇ ਆਇਆ, ਮੈਂ ਸਰ ਵੀ ਇੱਦਾਂ ਆਪਣੀ ਪ੍ਰੋਬਲਮ ਚੱਲਣ ਡਈ ਆ, ਤੇ ਉਹਨਾਂ ਨੇ ਉਦੋਂ ਅਵੇਅਰ ਨਹੀਂ ਹੋਏ। ਅੱਜ ਉਹ ਵੀਰ ਭਲਾ ਮਾਨਸ ਬੰਦਾ, ਉਹਨੇ ਕੋਈ ਚੋਰੀ ਨਹੀਂ ਕੀਤੀ, ਡੇਅਰੀ ਚਲਾਈ ਸ਼ੁਰੂ ਤੋਂ, ਮਿਹਨਤ ਕਰਨ ਡਿਆ, 30 ਸਾਲ ਹੋ ਗਏ ਵਿਚਾਰਾ ਮਿਹਨਤ ਕਰਨ ਡਿਆ। ਅਸੀਂ ਮਿਹਨਤ ਦੇ ਪੈਸੇ ਕਿਸੇ ਨੂੰ ਕਿਵੇਂ ਕਿਵੇਂ ਦਈਏ?
ਹੈ। ਮੈਂ ਖੁਦ ਕਹਿੰਦਾ, ਜਿਹੜਾ ਮੇਰਾ ਸੁਣਦਾ ਨੇ ਗੋਲੀ ਚਲਾਉਣ ਵਾਲਾ ਨਾ, ਉਹਨੇ ਕਹੀ ਵੀਰ ਦੱਸ ਕੇ ਆ ਜਦੋਂ ਮਰਜ਼ੀ ਆ, ਦੱਸ ਕੇ ਆ ਜਦੋਂ ਮਰਜ਼ੀ ਆ, ਉਦਾਂ ਨਾ ਆਵੀਂ ਪਿੱਠ ਪਿੱਛੇ ਤੇ ਵੀਰ ਆਪਣੇ ਕੋਈ ਵੀ ਮਾਰ ਸਕਦਾ, ਮਗਰ ਖਲੋਤਾ ਮੈਨੂੰ ਦਿਖ ਨਹੀਂ ਡਿਆ। ਪਰ ਉਹਨੇ ਵਿਚਾਰੇ ਨੇ ਮਿਹਨਤ ਕੀਤੀ, ਉਹਨੇ ਕੀ ਕੀਤਾ ਦੱਸੋ? ਮਿਹਨਤ ਕਰਨਾ ਗੁਨਾਹ ਵੀ? ਮਿਹਨਤ ਕਰਨਾ ਦੱਸੋ ਗੁਨਾਹ ਵੀਰ ਜੀ? ਮੈਨੂੰ ਇਹਦਾ ਜਵਾਬ ਦੇ ਦਿਓ। ਹੁਣ ਉਹਦੇ ਨਿਆਣੇ ਠੰਮੇ ਪਏ ਵਿਚਾਰੇ, ਉਹਦੀ ਘਰ ਦੀ ਠੰਮੀ ਪਈ, ਉਹਦੀ ਮਾਤਾ ਥੱਲੇ, ਉਹਦੀ ਗੋਲੀ ਸੁਣਦਾ ਸਾਰੀ ਡਿੱਗ ਪਈ ਥੱਲੇ ਭਾਜੀ। ਉਹਦਾ ਕਸੂਰ ਕੀ ਉਹਨਾਂ ਦਾ ਵਿਚਾਰਿਆਂ ਦਾ ਦੱਸੋ? ਇਹ ਕੀ ਆ ਹੈ? ਕੀ ਇਹਦਾ ਕਸੂਰ ਦੱਸ ਦਿਓ ਵੀਰ ਜੀ। ਕੱਲ 3 ਦਿਨ ਹੋ ਗਏ, ਵਿਚਾਰਾ ਪੈਸੇ ਇਕੱਠੇ ਕੀਤੇ ਵਿਚਾਰੇ ਨੇ, ਮਿਹਨਤ ਕੀਤੀ, ਕਰੋੜਾਂ ਦਾ ਉਹਦੇ ਸਿਰ ਤੇ ਕਰਜ਼ਾ, ਨਾਲ ਘਰ ਬਣਾਇਆ ਉਹਨੇ, ਕਦੇ ਉਹ ਤੇ ਦੇਣ ਡਿਆ, ਕਰਜ਼ੇ ਦੇਣ ਡਿਆ ਵਿਚਾਰਾ। ਤੁਸੀਂ ਪੈਸੇ ਕਿੱਦਾਂ ਮੰਗ ਲਏ ਗਏ ਤੂੰ ਯਾਰ? ਮੈਨੂੰ ਇਹ ਨਹੀਂ ਸਮਝ, ਮੰਗਣ ਵਾਲਾ ਉਹੀ ਮੰਗ ਲੈਂਦਾ ਜਾਣਾ ਉੱਠ ਕੇ। ਮੇਰੇ ਐਸਐਸਪੀ ਸਾਹਿਬ ਗੜੀ, ਕਪਤਾਨ ਸਰ ਗੜੀ ਇਹ ਅਰਦਾਸ ਹੈ, ਬੇਨਤੀ ਹੈ ਵੀ ਤੁਸੀਂ ਪਲੀਜ਼ ਸਰ ਥੋੜਾ ਧਿਆਨ ਦਿਓ, ਕਿਰਤੀ ਬੰਦੇ ਦੇ ਉੱਤੇ ਨਾ ਇਹੋ ਜਿਹਾ ਜ਼ੁਲਮ ਨਾ ਹੋਣ ਦਿਓ। ਤੁਸੀਂ ਉਹਦੇ ਉੱਤੇ ਕਾਰਵਾਈ ਕਰੋ ਬੰਦਿਆਂ ਉੱਤੇ ਜਿਹੜੇ ਬੰਦੇ ਇਹ ਕੰਮ ਕਰਦੇ ਆ। ਅਸੀਂ ਕਿਤੇ ਮੰਗਦੇ ਥੋੜੀ, ਦਿਹਾੜੀ ਲਾਉਂਦੇ ਆ, ਮਿਹਨਤ ਕਰਦੇ ਆ ਸਰ। 10-10 12 ਸਾਲ ਮੈਂ ਖੁਦ ਬਾਹਰ ਲਾ ਕੇ ਆਇਆ। ਜੇ ਅੱਜ ਮੈਂ ਉੱਠਿਆ ਵਾਂ ਤੇ ਮਤਲਬ ਇਹ ਥੋੜੀ ਵੀ ਤੁਹਾਨੂੰ ਪੈਸੇ ਚੁੱਕ ਕੇ ਦੇ ਦਾਂ।
ਕਿੰਨੇ ਪੈਸੇ ਮੰਗੇ ਗਏ ਸੀ ਭਾਜੀ ਆਪਣੇ?
50 ਲੱਖ ਰੁਪਏ ਵੀਰ ਜੀ ਮੰਗਿਆ।
ਤੇ ਕੰਪਲੇਂਟ ਜਦੋਂ ਦਿੱਤੀ ਪੁਲਿਸ ਤੋਂ, ਉਸ ਤੋਂ ਕਾਰਵਾਈ ਨਹੀਂ ਕੋਈ ਮਤਲਬ?
ਕਾਰਵਾਈ ਕੀਤੀ ਉਹਨਾਂ ਨੇ, ਪੁਲਿਸ ਨੇ ਮੁਲਾਜ਼ਮ ਭੇਜੇ ਬਕਾਇਦਾ, 3-2 ਮਹੀਨੇ ਪੁਲਿਸ ਮੁਲਾਜ਼ਮ ਰਹੇ ਆ। ਮੁੜ ਕੇ ਜਦੋਂ ਫੜੇ, ਮੈਂ ਉਹਨਾਂ ਨੂੰ ਕਿਹਾ ਸਰ ਕਿਉਂ ਗਏ? ਆਂਦੇ ਜੀ ਉਹ ਬੰਦੇ ਫੜੇ ਗਏ ਆ। ਹਜੇ ਕਿ ਫੜੇ ਉਹ ਮਹੀਨੇ ਬਾਅਦ ਗਏ ਆ। ਮੈਨੂੰ ਉਸ ਚੀਜ਼ ਦਾ ਕੋਈ ਦੁੱਖ ਨਹੀਂ, ਮੈਨੂੰ ਦੁੱਖ ਆ 2 ਦਿਨ ਪਹਿਲਾਂ ਕਿਉਂ ਨਹੀਂ ਕੋਈ ਫਾਇਰਿੰਗ ਹੋਈ? 2 ਦਿਨ ਪਹਿਲਾਂ ਕਿਉਂ ਨਹੀਂ ਫਾਇਰਿੰਗ? ਜਦੋਂ ਅਸੀਂ ਟਫਨ ਲਵਾਇਆ, ਛੇ ਨੇ ਕਿਹਾ, ਆਂਦਾ ਗਰਮੀ ਬੜੀ ਹੈ, ਪੱਖੇ ਏਸੀ ਲਵਾਉਣਾ। ਇਹਦੇ ਏਸੀ ਕਰਕੇ ਲਵਾ ਤੋਂ ਅਸੀਂ ਤੇ ਸੋਚਿਆ ਹੀ ਨਹੀਂ ਵੀ ਸਾਨੂੰ ਗੋਲੀ ਚਲਾਊਗੀ।
ਕਿਹਦਾ ਫੋਨ ਆਉਂਦਾ ਸੀ? ਕਿਹਨੇ ਫਿਰੌਤੀ ਮੰਗੀ ਸੀ? ਨਾਮ ਕੀ ਉਹਦਾ?
ਉਹਦਾ ਨਾਂ ਯਾਰ ਜਿਸ ਜਸਲ ਬਣੀ ਕੀ ਜੈਸਲ, ਜੈਸਲ ਜੀ ਵੀਰ ਜੀ ਉਹਦਾ ਨਾਂ ਜੈਸਲ ਜੇ ਮੁੰਡਾ ਕੋਈ ਹੋਏ, ਉਹ ਅਮਰੀਕਾ ਵਿੱਚ ਫੜਿਆ ਪਿਆ, ਉਹਦੀ ਵੀਡੀਓ ਖੁਦ। ਪਰ ਉਹਨੇ ਇਹ ਕੰਮ ਨਹੀਂ ਕੀਤਾ ਹੋਊਗਾ। ਉਹ ਜਿਹੜਾ ਬੰਦਾ ਫੜਿਆ ਉਹਨੇ ਕੀ ਕਰਨਾ? ਇਹਦੇ ਤੇ ਕੋਈ ਦੁੱਕੀ ਤਿੱਕੀ ਹੋਣਾ ਚੋਰ ਜਿਹੜਾ ਜਿਹਨੇ ਇਹ ਕੰਮ ਕੀਤਾ। ਛੇਵ ਨੂੰ ਜਿਹੜਾ ਮਾਰਨਾ ਇੱਕ ਪਰਸੋਂ ਨਹੀਂ ਮਾਰ ਕੇ ਗਿਆ।
ਕਿੰਨੀ ਕੁ ਵਾਰੀ ਫੋਨ ਆਏ ਸੀਗੇ?
ਭਾਈ ਫੋਨ ਕਰਦਾ ਰਹਿੰਦਾ, ਮੈਸੇਜ ਕਰਦਾ ਰਹਿੰਦਾ। ਉਹਨੇ ਸਾਨੂੰ ਕਿਹਾ, ਆਖਿਆ ਵੀ ਆਪਾਂ ਕਿਰਤ ਕਰਦੇ, ਕਿਰਤ ਕਰਨ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਹੁੰਦੇ ਆਪਣੇ ਗੁਰੂ ਨਾਨਕ ਪਾਤਸ਼ਾਹ। ਉਹਨੂੰ ਇੰਨਾ ਹੌਸਲਾ ਦਿੱਤਾ ਸੀ ਇਹ ਕੰਮ ਕਦੀ ਨਹੀਂ ਹੋਊਗਾ। ਪਰ ਆਪਾਂ ਇਹੋ ਪ੍ਰਸ਼ਾਸਨ ਗੜੀ, ਕਪਤਾਨ ਸਾਹਿਬ ਆਪਣੇ ਐਸਐਸਪੀ ਸਾਹਿਬ ਦੀ ਬੇਨਤੀ ਕਰਦੇ, ਸਾਰੇ ਇਹਨੂੰ ਇਨਸਾਫ ਦਿਵਾਓ। ਇਹਨੇ ਕੋਈ ਚੋਰੀ ਨਹੀਂ ਕੀਤੀ, ਇਹਦਾ ਬੈਕਗ੍ਰਾਉਂਡ ਚੈੱਕ ਕਰ ਲਓ। ਪਹਿਲੇ ਦਿਨ ਦੁੱਧ ਵੇਚਣਾ ਸ਼ੁਰੂ ਕੀਤਾ ਸੀ ਨੇ, ਉੱਥੋਂ ਉੱਠ ਕੇ ਗੁਰੂ ਨਾਨਕ ਆਪਣੇ ਡੇਰਾ ਆਪਣੇ ਮਾੜੀ ਸਾਹਿਬ ਲੱਗੋਂ ਉੱਠ ਕੇ ਇੱਥੇ ਆਏ ਵਿਚਾਰੇ। ਹੌਲੀ ਹੌਲੀ ਵਿਚਾਰੇ ਨੇ ਕਮਾਈ ਕਰਕੇ ਇੱਥੋਂ ਤੱਕ ਪਹੁੰਚਿਆ ਵਾ।
ਕਿੰਨੇ ਜਣੇ ਆਏ ਸੀ ਫਾਇਰਿੰਗ ਕਰਨ ਵਾਲੇ? ਕਿੰਨੇ ਫਾਇਰ ਹੋਏ?
ਤਿੰਨ ਬੰਦੇ ਆਏ ਭਾਜੀ, ਮੋਟਰਸਾਈਕਲ ਤੇ ਆਏ, ਦੋ ਸਰਦਾਰ ਤੇ ਇੱਕ ਮੋਨਾ ਹੈ।
ਮੂੰਹ ਬੱਧੇ ਸੀ ਭਾਜੀ, ਕਿੱਦਾਂ?
ਮੂੰਹ ਬੱਧੇ ਦਾ ਨੀ ਮੈਨੂੰ ਪਤਾ ਭਾਜੀ।
ਭਾਜੀ, ਹੁਣ ਵੀ ਜੇ ਸਿਕਿਉਰਿਟੀ ਹੈਗੀ ਸੀ ਤੇ ਮਤਲਬ ਇਹਨਾਂ ਦੇ ਸਿਕਿਉਰਿਟੀ ਹੋਣ ਦੇ ਬਾਵਜੂਦ ਤੁਹਾਨੂੰ ਮਿਲੀ ਸੀ ਸਿਕਿਉਰਿਟੀ ਇੱਥੇ?
ਸੀਸੀਟੀਵੀ ਕੈਮਰੇ ਹੈਗਾ ਕੋਈ?
ਸਿਕਿਉਰਿਟੀ ਪਹਿਲੋਂ ਮਿਲੀ ਸੀ ਵੀਰ ਜੀ, 2 ਮਹੀਨੇ ਪਹਿਲੋਂ ਮਿਲੀ ਸੀ। ਪ੍ਰਸ਼ਾਸਨ ਸਾਹਿਬ ਨੇ ਮੁੜ ਕੇ ਬਾਅਦ ਚ ਕਿਹਾ ਸੀ ਵੀ ਉਹ ਬੰਦਾ ਫੜਿਆ ਗਿਆ, ਹੁਣ ਤੁਹਾਨੂੰ ਖਤਰਾ ਕੋਈ ਨਹੀਂ ਆ।
ਵਾਪਸ ਲੈ ਲਈ।
2 ਮਹੀਨੇ ਪਹਿਲੋਂ ਮੈਂ ਬਾਅਦ ਚ ਸ਼ਿਵ ਨੂੰ ਗੱਲ ਕੀਤੀ ਵੀ ਆਪਾਂ ਕਪਤਾਨ ਸਾਹਿਬ ਨਾਲ ਗੱਲ ਕਰੀਏ, ਕਹਿੰਦਾ ਹੁਣ ਆਪਾਂ ਨੂੰ ਡਰ ਕੋਈ ਨਹੀਂ ਆ।
ਸੀਸੀਟੀਵੀ ਕੈਮਰੇ 'ਚ ਆਈ ਕੋਈ ਫੁਟੇਜ ਅੱਜ?
ਭਾਈ ਆਈ ਹੋਣਗੀ, ਅਜੇ ਮੈਂ ਆਪਣਾ ਖੋਲਿਆ ਨਹੀਂ ਆ, ਕਿਉਂਕਿ ਮੇਰਾ ਐਲਡੀ ਆ, ਸਭ ਕੁਝ ਆ, ਮੇਰੇ ਚ ਆਉਣਾ ਹੀ ਆਉਣਾ ਸਭ ਕੁਝ।
ਮੇਰਾ ਨਾਮ ਦਿਨੇਸ਼ ਜੋਸ਼ੀ ਹੈ ਜੀ। ਭਾਰਤੀ ਜਨਤਾ ਪਾਰਟੀ ਦਾ ਯੂਥ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਜੀ ਸਰ, ਤੁਸੀਂ ਹੁਣ ਦਿਨੇਸ਼ ਡੇਅਰੀ ਦੇ ਪਹੁੰਚੇ ਜੋ, ਕੀ ਵੇਖਦੇ ਜੀ?
ਤੁਸੀਂ ਵਿਜੇ ਜੀ, ਤੁਸੀਂ ਆਪ ਦੇਖੋ ਕਿ ਪੰਜਾਬ ਦਾ ਤਾਂ ਸਾਡੇ ਬੇੜਾ ਹੀ ਗਰਕ ਹੋ ਗਿਆ ਜੀ।
ਲਾਅ ਐਂਡ ਆਰਡਰ ਕਿੱਥੇ ਹੈ? ਜਿਹੜਾ ਆਉਂਦਾ ਸ਼ਰੇਆਮ ਗੋਲੀਆਂ ਚਲਾ ਜਾਂਦਾ। ਇਹ ਤੇ ਆਪਣੀ ਕਿਰਤ ਕਮਾਈ ਕਰਨ ਡਏ ਆ ਜੀ, ਕਿੱਥੋਂ ਦੇਣ 50-50 ਲੱਖ ਰੁਪਈਆ? ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ, ਮੈਂ ਤਾਂ ਪਹਿਲਾਂ ਤੇ ਬੌਕਰ ਵਾਲੀ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਕੁਛ ਤਾਂ ਧਿਆਨ ਦਿਓ ਲੋਕਾਂ ਦਾ, ਕੁਛ ਤਾਂ ਧਿਆਨ ਰੱਖੋ। ਕੀ ਕਰਨ ਡਏ ਜੇ ਤੁਸੀਂ? ਕੀ ਕਰਨ ਡਈ ਹੈ ਤੁਹਾਡੀ ਪੁਲਿਸ? ਕੀ ਕਰਨ ਡਿਆ ਪ੍ਰਸ਼ਾਸਨ? ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਆ, ਸ਼ਰੀਫ ਇਨਸਾਨ, ਸ਼ਰੀਫ ਪਰਿਵਾਰ, ਇਹਨਾਂ ਨੂੰ ਇਨਸਾਫ ਕਰਾਓ ਔਰ ਜਿਹੜੇ ਬੰਦੇ ਇੱਥੇ ਗੋਲੀਆਂ ਚਲਾ ਕੇ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਮੇਰਾ ਨਾਮ ਰਕੇਸ਼ ਕੁਮਾਰ ਗੁਪਤਾ।
ਭਾਜੀ, ਤੁਸੀਂ ਇੱਥੇ ਕੰਮ ਕਰਦੇ ਹੋ?
ਨਹੀਂ, ਮੇਰਾ ਬ੍ਰਦਰ ਹੈ ਛੋਟਾ, ਮੈਂ ਵੱਡਾ ਭਰਾ ਉਹਨਾਂ ਦਾ।
ਆਪ ਭਾਜੀ, ਕੀ ਘਟਨਾ ਵਾਪਰੀ ਦੁਕਾਨ ਤੇ ਆਪਣੀ?
ਹਾਂਜੀ।
ਕੀ ਘਟਨਾ ਵਾਪਰੀ ਹੈ?
ਇੱਥੇ ਆਏ ਸੀ ਤਿੰਨ ਮੁੰਡੇ ਆਪਣੇ ਬਾਹਰੋਂ ਤੇ ਗੋਲੀਆਂ ਚਲਾ ਕੇ ਸ਼ੀਸ਼ੇ ਮਾਰ ਕੇ ਗਾਂਹ ਗਏ ਆ।
ਕਿੰਨੇ ਕਿੰਨੇ ਜਾਣੇ ਸੀ?
ਮਤਲਬ ਤਿੰਨ ਜਣੇ ਸੀ ਮਤਲਬ।
ਕਾਹਤੇ ਆਏ ਸੀਗੇ?
ਆਏ ਮੋਟਰਸਾਈਕਲ ਤੇ ਸੀ ਮਤਲਬ।
ਕਿੱਦਾਂ ਜਾਣਦੇ ਸੀ ਅਣਪਛਾਤੇ ਤੋਂ?
ਅਣਪਛਾਤੇ ਹੀ ਲਾ ਲਓ ਕਿ ਮਤਲਬ ਆ ਸੀ। ਇੱਕ ਮੋਨਾ ਸੀ ਤੇ ਦੋ ਦੋ ਗਿਆਨੀ ਸੀ। ਇੱਕ ਨੇ, ਦੋਵਾਂ ਨੇ ਮੂੰਹ ਢਕਿਆ, ਇੱਕ ਨੇ ਖੁੱਲਾ ਮੂੰਹ ਰੱਖਿਆ ਸੀ।
ਕੀ ਕਾਰਨ ਕੀ ਲੱਗਦਾ?
ਹਾਂਜੀ।
ਕੀ ਕਾਰਨ ਲੱਗਦਾ ਫਾਇਰਿੰਗ ਦਾ?
ਉਹ ਇੱਕ ਪਿਛਲੇ ਸਾਲ ਮਤਲਬ ਇਹਨਾਂ ਨੇ ਫਿਰੌਤੀ ਮੰਗੀ ਸੀ 50 ਲੱਖ ਦੀ, ਮਤਲਬ ਉਹੀ ਮੈਨੂੰ ਕੇਸ ਜਿਹਾ ਲੱਗਦਾ ਕਿ ਮਤਲਬ ਅਸੀਂ ਪੂਰੀ ਨਹੀਂ ਕੀਤੀ ਮੰਗ ਤੇ ਉਹਨਾਂ ਨੇ ਮਤਲਬ ਇਹੋ ਗਾ।
ਕਿਸੇ ਨਾਲ ਰੰਜਿਸ਼ ਹੋਵੇ ਪੁਰਾਣੀ ਕੋਈ?
ਹਾਂਜੀ।
ਪਹਿਲਾਂ ਕੋਈ ਲੜਾਈ ਹੋਵੇ?
ਨਹੀਂ, ਰੰਜਿਸ਼ ਸਾਡੀ ਕੋਈ ਨਹੀਂ ਹੈਗੀ ਇਹਨਾਂ ਵਿੱਚ ਸਰ।
ਕੋਈ ਨੁਕਸਾਨ ਹੋਇਆ ਕਿਸੇ ਨੂੰ, ਗੋਲੀ ਨਹੀਂ ਲੱਗੀ?
ਨਹੀਂ, ਗੋਲੀ ਨਹੀਂ ਲੱਗੀ। ਮੈਂ ਪਿਛਾਂਹ ਭੱਜ ਗਿਆ ਸੀ ਨਾ ਮਤਲਬ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਹੁਣ ਵੇਖੋ ਕੀ ਕਰਦੀ ਪੁਲਿਸ ਆ, ਹੁਣ ਉਹਨਾਂ ਤੇ ਕਾਰਵਾਈ ਕਰਨ ਦੇ।
ਕਰਕੇ ਆਏ ਸੀ, ਇਨਕੁਆਇਰੀ ਕਰਕੇ ਆਪਣੀ?
ਹਾਂ, ਕਰ ਗਏ।
ਠੀਕ ਹੈ।
9:15 ਵਜੇ ਦੀ ਗੱਲ ਆ। ਤਿੰਨ ਨੌਜਵਾਨ ਆਏ ਜਿਨ੍ਹਾਂ ਮੂੰਹ ਬੰਨੇ ਸੀਗੇ ਫਾਟਕ ਵਾਲੀ ਸਾਈਡ ਤੋਂ। ਇਹਨਾਂ ਦੇ ਦੁਕਾਨ ਦੇ ਅੱਗੇ ਆ ਕੇ ਮਗਰ ਲਾਸਟ ਜਿਹੜਾ ਬੈਠਾ ਸੀ, ਉਹਨੇ ਤਿੰਨ ਫਾਇਰ ਕੀਤੇ ਆ, ਜਿਹੜੇ ਇਹਨਾਂ ਦਾ ਨੁਕਸਾਨ ਸ਼ੀਸ਼ੇ ਸ਼ੂਸ਼ੇ ਕਾਫੀ ਭੱਜ ਗਏ ਆ। ਬਾਕੀ ਕਿਸੇ ਦੇ ਇੰਜਣ ਹੋਣ ਦੀ ਕੋਈ ਖਬਰ ਨਹੀਂ, ਬਾਕੀ ਸਾਰੇ ਭੱਜ ਗਏ।
ਕੋਈ ਫਿਰੌਤੀ ਨੂੰ ਲੈ ਕੇ ਸਰ ਲੱਗਦਾ?
ਕੋਈ ਇਹਨਾਂ ਦੀ ਪੁਰਾਣੀ ਫਰੋਤੀ ਵੀ ਮੰਗੀ ਗਈ ਸੀ, ਦੱਸਦੇ ਆ।